ਹਾਂਜੀ, ਅੱਜ ਤੁਹਾਨੂੰ ਸਿਖਾਵਾਂਗੇ ਅਸੀਂ ਪਾਲਕ ਪਨੀਰ ਬਣਾਉਣਾ। ਪਾਲਕ ਪਨੀਰ ਬਣਾਉਣ ਲਈ ਪਹਿਲਾਂ ਪਾਲਕ ਨੂੰ ਧੋ ਲਓ ਅਤੇ ਫਿਰ ਪਿਆਜ਼, ਲਸਣ, ਗੰਢਾ ਹੈ ਨਾ, ਅਦਰਕ, ਅਤੇ ਫਿਰ ਇਹਦੇ ਵਿੱਚ ਪਤਾ ਸੋਫਟ ਕਰਨ ਲਈ ਨਾ ਪਾਲਕ ਨੂੰ ਇਹਦੇ ਵਿੱਚ ਚੀਨੀ ਪਾ ਦਿਓ ਅਤੇ ਆਪਣਾ ਜਿਹੜੇ ਵੀ ਇੰਗਰੀਡੀਐਂਟ ਹੈ, ਪਿਆਜ਼ ਹੋ ਗਿਆ, ਲਸਣ ਹੋ ਗਿਆ, ਅਦਰਕ ਹੋ ਗਿਆ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਕੇ ਇਹਨੂੰ ਇੱਕ ਸੀਟੀ ਲਵਾਉਣੀ ਆ। ਇੱਕ ਸੀਟੀ ਲਵਾ ਕੇ ਇਹਨੂੰ ਸਾਈਡ 'ਤੇ ਰੱਖ ਦੇਣਾ, ਠੀਕ ਹੈ। ਅਤੇ ਇਹਦੇ ਵਿੱਚ ਸਾਰਾ ਕੁਝ ਇਕੱਠਾ ਕਰਕੇ ਵਿੱਚ ਪਾ ਦਾ। ਇਹ ਤੋਂ ਬਾਅਦ ਆਪਾਂ ਕਰਨਾ ਤੜਕਾ ਤਿਆਰ। ਆਪਾਂ ਤੜਕਾ ਤਿਆਰ ਕਰਨ ਲਈ ਆਪਾਂ ਆਪਾਂ ਨੇ ਅਲੱਗ ਤੋਂ ਇੱਕ ਪੈਨ ਲੈ ਲੈਣਾ, ਉਹਦੇ ਵਿੱਚ ਪਿਆਜ਼ ਪਾ ਦੇਣੇ ਆ ਅਤੇ ਮਿਰਚਾਂ ਰੈੱਡ ਜਿਹੀਆਂ, ਠੀਕ ਹੈ। ਇਹ ਤੋਂ ਬਾਅਦ ਆਪਾਂ ਨੇ ਥੋੜ੍ਹੇ ਬਰਾਊਨ ਕਰਨ ਤੋਂ ਬਾਅਦ ਪਿਆਜ਼, ਅਤੇ ਇਹ ਤੋਂ ਬਾਅਦ ਆਪਾਂ ਪਾ ਦੇਣੇ ਇਹਦੇ ਵਿੱਚ ਟਮਾਟਰ, ਫਿਰ ਇਹਦੇ ਵਿੱਚ ਪਨੀਰ ਪਾ ਪਨੀਰ ਪਾਉਣ ਤੋਂ ਬਾਅਦ ਫਿਰ ਇਹਨੂੰ ਚੰਗੀ ਤਰ੍ਹਾਂ ਫਰਾਈਡ ਜੇ ਕਰ ਲੈਣਾ। ਫਰਾਈਡ ਕਰਕੇ ਪਨੀਰ ਦੀਆਂ ਜਿਹੜੇ ਕਿਊਬਸ ਹੁੰਦੇ ਨੇ ਉਹ ਪਾ ਦਿਓ। ਇਹ ਤੋਂ ਬਾਅਦ ਆਪਾਂ ਨੇ ਪਾਲਕ ਜਿਹੜੀ ਸੀਗੀ ਉਹਨੂੰ ਠੰਡਾ ਕਰਨਾ ਰੱਖਿਆ ਸੀਗਾ, ਉਹ ਵਿੱਚ ਪਾ ਦਿਓ ਅਤੇ ਇਹਨੂੰ ਥੋੜ੍ਹਾ ਜਿਹਾ ਟਾਈਮ ਨਾ ਸੇਕ ਲਵਾਉਣਾ, ਥੋੜ੍ਹਾ ਜਿਹਾ ਟਾਈਮ, ਜਿੱਦਾਂ ਗਾੜ੍ਹਾ ਜਿਹਾ ਹੋ ਜਾਏ ਥੋੜ੍ਹਾ ਜਿਹਾ ਨਾ, ਫਿਰ ਦੇਖਣ ਨੂੰ ਵੀ ਸੋਹਣਾ ਲੱਗਣਾ। ਚਲੋ ਬਾਈ, ਕਰੋ ਟਰਾਈ ਆਪਦੇ ਘਰੇ, ਬਣਾ ਕੇ ਦੇਖਿਓ ਕਿੱਦਾਂ ਲੱਗਦੀ ਆ, ਅਤੇ ਮਿਲਦੇ ਹਾਂ ਨਿਊ ਵੀਡੀਓ ਦੇ ਵਿੱਚ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਵੀਰੇ, ਲਾਈਕ ਕਰ ਦਿਓ, ਐਂਡ ਹੋਰ ਨਵੀਆਂ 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 ਡਿਸ਼ ਬਣਾਉਣ ਲਈ ਮੈਨੂੰ ਫੋਲੋ ਕਰ ਲਓ ਅਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ।